ਪਰਮਾਤਮਾ ਨੇ ਹਰ ਆਦਮੀ ਵਿੱਚ ਕੋਈ ਨਾ ਕੋਈ ਕਲਾ ਭਰੀ ਹੈ ਤਾਂ ਬਠਿੰਡਾ ਸ਼ਹਿਰ ਦੀ ਰਹਿਣ ਵਾਲੀ ਨੀsha ਇਹਨਾਂ ਨੂੰ ਪਰਮਾਤਮਾ ਦੇ ਭਜਨ ਗਾਉਣ ਦਾ ਬਹੁਤ ਸ਼ੌਕ ਹੈ ਤਾਂ ਗੱਲ ਕਰ ਰਿਹਾ ਆਪਣੀ ਜ਼ਿੰਦਗੀ ਬਾਰੇ ਨੀsha ਜੀ ਅੱਜ ਸਾਨੂੰ ਜਾਣਕਾਰੀ ਦੇਣਗੇ ਨਮਸਕਾਰ ਮੈਡਮ ਚੈਨਲ 'ਚ ਸਾਡਾ ਸਵਾਗਤ ਹੈ ਨਮਸਕਾਰ ਜੀ ਖੁੜੀ ਹੈ ਤੁਹਾਨੂੰ ਗੁਮਾਰਕਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਡੀ ਜ਼ਿੰਦਗੀ ਬਾਰੇ ਜਾਨਣਾ ਚਾਹਾਂਗੇ ਕੀ ਨਾਮ ਹੈ ਕਿੱਥੇ ਰਹਿੰਦੇ ਹੋ ਹਾਂਜੀ ਮੈਂ ਮਠਿੰਡਾ ਚ ਰਹਿੰਦੀ ਆ ਜੀ ਜੌਬ ਕਰਦੀ ਆ ਠੀਕ ਐ ਜੀ ਤੇ ਮੇਰਾ ਨਾਮ ਮਿਸ਼ਾ ਜੀ ਤੇ ਮੈਨੂੰ ਸ਼ੌਂਕ ਹੈ ਨੱਚਣਾ ਗਾਉਣਾ ਕ੍ਰਿਸ਼ਨ ਦੇ ਭਜਨਾ ਤੇ ਮਨਦੇਵ ਦੇ ਭਜਨਾ ਤੇ ਪਰ ਮੈਂ ਇਸ ਟਾਈਮ ਤੇ ਡਾਕਟਰ ਗਗਨ ਦਾ ਸਟਾਫ ਆਂ ਪੜਾਈ ਕਿੰਨੀ ਥੋੜੀ 10 ਕਿੰਦੇ 10th ਕਿੰਦੇ 10th ਤੇ ਕਬੀਲਦਾਰੀ ਇੱਕ ਬੇਟਾ ਇੱਕ ਬੇਟੀ ਐ ਜੀ ਇੱਕ ਇੱਕ ਹੁੰਦਾ ਜੀ ਮੇਰੇ ਹਸਬੰਦ ਹਸਬੰਡ ਕੀ ਕਰਦਾ ਤੁਹਾਡਾ ਦਿਏ ਦੌਰਾਂ ਤੇ ਜਾਂਦੇ ਹ ਜੀ ਮੈਡਮ ਨੀਸ਼ਾ ਜੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਤੁਹਾਨੂੰ ਭਜਨਾਂ ਦੇ ਸ਼ੌਂਕ ਹੈ ਹਾਂਜੀ ਤਾਂ ਸ਼ੌਂਕ ਤੁਹਾਡਾ ਜ਼ਿੰਦਗੀ ਚ ਪੂਰੇ ਹੋਏ ਆ ਕਿ ਨਹੀਂ ਹੋਏ ਦੇਖੋ ਜੀ ਸ਼ੌਂਕ ਤਾਂ ਕਈ ਵਾਰ ਪੂਰੇ ਹੋ ਜਾਂਦੇ ਆ ਕਈ ਵਿੱਚ ਵੀ ਰਹਿ ਜਾਂਦੇ ਆ ਅਸੀਂ ਉਹੀ ਗੱਲ ਜਾਣਨਾ ਚਾਹੁੰਦੇ ਆ ਤੁਹਾਡੇ ਤੋਂ ਹਾਂਜੀ ਤੁਹਾਨੂੰ ਪਤਾ ਹੈ ਥੋੜਾ ਜਿਹਾ ਪਿੱਛੇ ਮਾਹੌਲ ਇਸ ਤਰ੍ਹਾਂ ਹੁੰਦਾ ਪੇਕਿਆਂ ਦਾ ਵਿਆਹ ਕਰ ਦੋ ਵਿਆਹ ਤੋਂ ਬਾਅਦ ਤੁਹਾਨੂੰ ਪਤਾ ਕੁਬੀਲਦਾਰੀ ਚ ਪੈ ਜਾਂਦੇ ਆ ਥੋੜੇ-ਮੋਟੇ ਜੌਬ ਕਰ ਲਈਦਾ ਬਸ ਉਹਦੇ ਵਿੱਚ ਹੀ ਸ਼ੌਂਕ ਪੂਰੇ ਵਿਚ ਰਹ ਅਧੂਰੇ ਰਹਿ ਜਾਂਦੇ ਆ ਜਾਂ ਕਿਤੇ ਕੀਰਤਨ ਜਾਂ ਜਗਰਾਤਾ ਉੱਥੇ ਆਪਣੇ ਸ਼ੌਂਕ ਪੂਰੇ ਕਰ ਲਈਦਾ 10 ਮਿੰਟ ਭਜਨ ਲਾ ਲਈਦਾ ਨੱਚ ਲਈਦਾ ਉਹਨਾਂ ਦੇ ਨਾਲ ਤੇ ਤਾਂ ਤੁਸੀਂ ਭਜਨ ਸਿੱਖੇ ਕਿੱਥੇ ਕਿ ਆਪ ਹੀ ਸਿੱਖੀ ਗਈ ਨਹੀਂ ਜੀ ਮੇਰੇ ਮੰਮਾ ਮੰਡਲੇ 'ਚ ਸੀਗੇ ਲੈਣਾ ਦੇ ਵਿੱਚ ਜਦ ਮੈਂ ਉਹਨਾਂ ਨਾਲ ਜਾ ਰਹੀ ਸੀ ਮੰਡਲੇ ਵਿੱਚ ਛੋੜੇ-ਮੋਟੇ ਛੋਟੇ ਹੁੰਦੇ ਤਾਂ ਉਹ ਗਾਉਂਦੇ ਹੁੰਦੇ ਸੀ ਤੇ ਬਸ ਉੱਥੇ ਭਜਨ ਸਿੱਖੇ ਕਨਿਸ਼ਾ ਜੀ ਜਿਹੜਾ ਤੁਹਾਡੇ ਦਿਲ ਨੂੰ ਚੰਗਾ ਭਜਨ ਲੱਗੇ ਦੋ ਲੈਣਾ ਸਾਡੇ ਦਰਸ਼ਕ ਤੇ ਅਸੀਂ ਵੀ ਸੁਣਨਾ ਚਾਹਾਂਗੇ ਹਾਂਜੀ ਹਰ ਹਰ ਮਹਾਦੇਵ ਮੇਰੇ ਸ਼ੰਕਰ ਹੈ ਬੋਲੇ ਵਾਲੇ ਗਲੇ ਮੇ ਨਗੜਾ ਲਾ ਲੈ ਜਟੋਂਕਾਰੰਗੇ ਕਾਲਾ ਹੈ ਮੇਰੇ ਸ਼ੰਕਰ ਹੈ ਬੋਲੇ ਵਾਲੇ ਗਲੇ ਮੇ ਨਗੜਾ ਲਾ ਲੈ ਜਟੋਂਕਾਰੰਗੇ ਕਾਲਾ ਹੈ श्याम के अंग संग गौं बिराजे श्याम के अंग संग बिराजे मेरे शंकर हैं नंदी बैल बाले गले में नाग डाले जटों का रंग काला है मेरे शंकर है भोले बाले गले में नाग डाले जटों का रंग काला है श्याम के अंग संग राधा विराजे श्याम के अंग संग राधा विराजे मेरे शंकर हैं पार्वती वाले गले में नाग डाले जटों का रंगी काला है मेरे शंकर हैं भोले वाले गले में नाग डाले जटों का रंगी काला है हर हर जिस तरह ਤੁਸੀਂ ਭਜਨ ਗਾਣੀ ਹੋ ਜਾਂ ਕਹਿ ਲਈਏ ਵੀ ਪ੍ਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਤਾਂ ਜ਼ਿੰਦਗੀ ਦੀਆਂ ਨਿੱਕੀਆਂ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਵੀ ਤੁਸੀਂ ਖੁਦ ਮਹਿਸੂਸ ਕੀਤਾ ਕਿ ਪ੍ਰਮਾਤਮਾ ਨੇ ਮੇਰੀ ਬਾਹ ਫੜ ਲਈ ਹਾਂਜੀ ਬਹੁਤ ਮੁਸ਼ਕਲਾਂ ਇਹ ਜੀਆਂ ਆਈਆਂ ਜਿਦੇ ਵਿੱਚ ਮੈਨੂੰ ਭਗਵਾਨ ਨੇ ਬਹੁਤ ਸਾਰਾ ਦਿੱਤਾ ਜੀ ਕੋਈ ਇੱਕ ਉਦਾਹਰਨ ਕੋਈ ਅਸੀਂ ਸੁਣਾ ਚਾਹਾਂਗੇ ਹਾਂਜੀ ਜਿਵੇਂ ਕਿ ਮੇਰੀ ਮਦਰ ਦੀ ਡੈਥ ਹੋਈ ਉਸ ਟਾਈਮ ਵੀ ਮੇਰੇ ਕੋਲੇ ਕੋਈ ਨਹੀਂ ਸੀ ਜੀ ਫਿਰ ਕਹਾ ਸਸਰਾਲ 'ਚ ਮੇਰੇ ਕੋਲ ਕੋਈ ਵੀ ਨਹੀਂ ਸਿਰਫ ਇੱਕ ਮੇਰੇ ਫਾਦਰ ਲਾਗੇ ਬਸ ਜੇ ਬਾਕੀ ਤੁਹਾਨੂੰ ਪਤਾ ਹੀ ਹੈ ਸ਼੍ਰੀ ਕਾ ਦੇਵਦਰਾਲੀ ਤਾਂ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਜੇ ਜੌਬ ਕਰਦੇ ਕੋਈ ਵੀ ਨਹੀਂ ਖਾਂਦੇ ਨਹੀਂ ਬਰਦਾਸ਼ਤ ਕਰਦਾ ਇਸ ਕਰਕੇ ਮੈਂ ਪਰਮਾਤਮਾ ਦੇ ਸਿਰ ਤੇ ਜੀ ਰਹੀ ਆ ਤੇ ਕਰੋਨਾ ਦੇ ਵਿੱਚ ਇਹਨਾਂ ਨੂੰ ਕਰੋਨਾ ਬਹੁਤ ਹੋ ਗਿਆ ਉਸ ਟਾਈਮ ਤੇ ਜ ਪੈਸਾ ਵੀ ਨਹੀਂ ਸੀ ਪਰ ਮਾਲਕ ਨੇ ਬਹੁਤ ਸਾਰਾ ਦਿੱਤਾ ਜੀ ਇਹਨਾਂ ਨੂੰ ਠੀਕ ਠਾਕ ਰੱਖਿਆ ਲੋਕਾਂ ਨੇ ਵੀ ਬਹੁਤ ਹੈਲਪ ਕੀਤੀ ਜੇ ਮੇਰੇ ਫਰੈਂਡਾਂ ਨੇ ਉਹਨਾਂ ਦਾ ਸ਼ੁਕਰਾਨਾ ਜੀ ਕਰਦੀ ਆ ਨੀsha ਜੀਵੇਂ ਤੁਹਾਡੇ ਵਿੱਚ ਜਿੰਦਾਦਿਲੀ ਦਲੇਰੀ ਹੈ ਤਾਂ ਆਮ ਹੌਰਤ ਡਾਊਨ ਹੋਲ ਹੋ ਜਾਂਦੀ ਜਦੋਂ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਸਾਡੀ ਚੈਨਲ ਦੇਖਣ ਵਾਲੀ ਦਰਸ਼ਕਾਂ ਨੂੰ ਭੈਣ ਨੂੰ ਕੀ ਸੰਦੇਸ਼ ਤੁਹਾਡਾ ਹੋਵੇਗਾ ਜੀ ਦੇਖੋ ਹਰ ਕਿਸੇ ਤੇ ਮੁਸ਼ਕਲ ਆਉਂਦੀਆਂ ਜੀ ਠੀਕ ਹੈ ਨਾ ਇਹਨੂੰ ਹੱਸ ਕੇ ਸਹਿਣਾ ਚਾਹੀਦਾ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਜਿਹੜਾ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਉਹਨੂੰ ਪਰਮਾਤਮਾ ਜਰੂਰ ਸਾਥ ਦਿੰਦੇ ਐ ਇਹ ਜੀ ਗੱਲ ਨਹੀਂ ਕੀ ਪਰਮਾਤਮਾ ਸਾਥ ਨਹੀਂ ਦਿੰਦਾ ਹਰ ਔਰਤ ਨੂੰ ਹਰ ਲੇਡੀਜ਼ ਨੂੰ ਵਿਸ਼ਵਾਸ ਰੱਖ ਕੇ ਮਾਲਕ ਤੇ ਜੀ ਨੂੰ ਵੀ ਤੁਸੀਂ ਮੰਨਦੇ ਹੋ ਗੁਰਦੇ ਗੁਰਦੁਆਰੇ ਜਾਂਦੇ ਹੋ ਮੰਦਿਰ ਜਾਂਦੇ ਹੋ ਮਸੀਤ ਜਾਂਦੇ ਹੋ ਬਸ ਉਹਨਾਂ ਤੇ ਵਿਸ਼ਵਾਸ ਰੱਖੋ ਉਹ ਤੁਹਾਡੇ ਕਦੇ ਵੀ ਨਹੀਂ ਤੁਹਾਡੀ ਬਾਹ ਛੱਡੂਗਾ ਤੇ ਕਦੇ ਵੀ ਤੁਹਾਨੂੰ ਮੁਸ਼ਕਲ ਦੇ ਵਿੱਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕਰਨਗੇ ਇਹ ਜੀ ਗੱਲ ਨਹੀਂ ਹੈ ਕਿ ਮਾਲਕ ਨਹੀਂ ਹੈ ਦੁਨੀਆਂ 'ਚ ਹੈ ਪਰਮਾਤਮਾ ਜੋ ਸਾਥ ਬਹੁਤ ਦਿੰਦੇ ਆ ਜੀ ਤਾਂ ਅੱਜ ਫਿਰ ਹੋਲੀ ਖੇਡੀ ਤੁਸੀਂ ਹਾਂ ਜੀ ਬਸ ਥੋੜੀ ਜਿਹੀ ਹੋਲੀ ਖੇਡੀ ਬਾਕੀ ਤੁਹਾਨੂੰ ਪਤਾ ਹੀ ਹੈ ਥੋੜੀ ਜਿਹੀ ਜਿਹੜਾ ਜੌਬ ਕਰ ਰਹੀ ਆ ਜੌਬ ਦੇ ਵਿੱਚ ਕੰਮ ਪਤਾ ਹੀ ਹੈ ਹੋਲੀ ਦੇ ਦਰਸ਼ਕਾਂ ਦਾ ਸੰਦੇਸ਼ ਹੈਪੀ ਹੋਲੀ ਜੀ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਹੋਲੀ ਖੇਡ ਕੇ ਮੇਰੇ ਫਰੈਂਡਾਂ ਨਾਲ ਠੀਕ ਹੈ ਜੀ ਮੇਰੇ ਫਰੈਂਡਾਂ ਬਹੁਤ ਅੱਛੀਆਂ ਨੇ ਜੀ ਗੱਲ ਨਹੀਂ ਜੋ ਮੇਰਾ ਸਾਥ ਦੇ ਰਹੀਆਂ ਨੇ ਤੁਹ ਸੂਚਿਤ ਤੇ ਨਾਲ ਚੱਲਦੀ ਨੂੰ ਜੁਣਗੇ ਫਰੈਂਡਾਂ ਨੂੰ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ